ਸੂਰਜਮਾਨ ਦੇ ਵੀ, ਕਿਸਾਨੀ ਦੇ ਵੀ ਅਤੇ ਮੁਲਾਜ਼ਮਾਂ ਦੇ ਵੀ ਬਹੁਤ ਉਤਰਾਅ ਚੜ੍ਹਾਅ ਨੇ ਜਿਹੜੇ ਉਹ ਦੇਖੇ ਨੇ। ਮਤਲਬ ਮੈਂ ਉੱਨੀ ਸੌ ਅਠੱਤਰ ਦਾ ਜਿਹੜਾ ਬੇਰੁਜ਼ਗਾਰ ਦਾ ਘੋਲ ਚੱਲਿਆ, ਉਹ ਵੀ ਸਾਰਾ ਲੜਿਆ ਅਤੇ ਦੋ ਹਜ਼ਾਰ ਉੱਨੀ ਤੱਕ, ਜਦੋਂ ਤੱਕ ਮੈਂ ਰਿਟਾਇਰ ਨਹੀਂ ਹੋਇਆ, ਮੈਂ ਸਰਗਰਮ ਰਿਹਾ। ਤਾਂ ਲਗਭਗ ਉਨਤਾਲੀ ਸਾਲ ਮੈਂ ਕੰਮ ਕੀਤਾ ਅਤੇ ਮੁਲਾਜ਼ਮਾਂ ਦਾ ਕਾਫੀ ਲੰਬਾ ਤਜਰਬਾ ਜਿਹੜਾ ਉਹ ਹੈਗਾ। ਹੁਣ ਇਹ ਜਿਹੜੀ ਕੰਟਰਾਡਿਕਸ਼ਨ ਹੋਣ ਆ ਰਹੀ ਹੈ, ਇਹ ਉੱਨੀ ਸੌ ਛਪੰਜਾ ਤੋਂ ਪ- ਸੱਠ ਤੋਂ ਪਹਿਲਾਂ ਵੀ ਸੀ ਅਤੇ ਦੁਬਾਰੇ ਸਰਕਲ ਘੁੰਮ ਕੇ ਜਿਹੜਾ ਹੈਗਾ ਉਹ ਉਸੇ ਥਾਂ 'ਤੇ ਆ ਗਿਆ। ਸੱਠ ਤੋਂ ਪਹਿਲਾਂ ਵੀ ਕੋਈ ਨਿਯਮ ਨਹੀਂ ਸੀ, ਕੁਛ ਨਹੀਂ ਸੀ, ਮੁਲਾਜ਼ਮਾਂ ਦੀ ਲੁੱਟ ਹੁੰਦੀ ਸੀ, ਕੋਈ ਪੈਨਸ਼ਨ ਦੀ ਦਾ ਰੂਲ ਨਹੀਂ ਸੀ। ਮੁਲਾਜ਼ਮਾਂ ਨੇ ਸੰਘਰਸ਼ ਲੜੇ, ਮਜ਼ਦੂਰਾਂ ਨੇ ਸੰਘਰਸ਼ ਲੜੇ ਲੜੇ ਜਿਹੜੇ ਇਹ ਜਿਹੜੇ ਰਾਈਟ ਸੀਗੇ ਇਹ ਪ੍ਰਾਪਤ ਕੀਤੇ। ਪਰੰਤੂ ਮੁਲਾਜ਼ਮਾਂ, ਖਾਸ ਕਰਕੇ ਜਿਹੜੇ ਟੀਚਰ ਨੇ, ਇਹਨਾਂ ਦਾ ਇੱਕ ਸੁਭਾਅ ਹੈ। ਉਹ ਸੁਭਾਅ ਇਹ ਹੈ ਕਿ ਨਾ ਇਹ ਡੀਏ ਨੂੰ ਗੌਲਣ ਅਤੇ ਨਾ ਇਹ ਕਿਸੇ ਹੋਰ ਗੱਲ ਨੂੰ ਗੌਲਣ। ਇਹ ਉੱਠਦੇ ਕਦੋਂ ਨੇ? ਇਹ ਉਹ ਉੱਠਦੇ ਉਦੋਂ ਨੇ ਇਹ ਜਦੋਂ ਸਰਕਾਰ ਇਹਨਾਂ ਦੀ ਗਿੱਚੀ ਫੜਦੀ ਹੈ। ਮੈਂ ਤੁਹਾਨੂੰ ਸਿਰਫ ਇੱਕੋ ਉਦਾਹਰਨ ਇਹਦੀ ਦੇਊਂਗਾ। ਦੋ ਹਜ਼ਾਰ ਸੱਤ ਦੀ ਗੱਲ ਹੈ, ਕੈਪਟਨ ਮੁ- ਕੈਪਟਨ ਆਪਣਾ ਮੁੱਖ ਮੰਤਰੀ ਹੁੰਦਾ ਸੀ, ਤਾਂ ਉਹਨੇ ਫਰੀਦਕੋਟ ਮੀਟਿੰਗ ਸੱਦ ਲਈ ਕਿ ਮੈਂ ਜਿੰਨੇ ਸਕੂਲ ਨੇ ਆ ਸਾਰੇ ਇਸ ਏਰੀਏ ਦੇ, ਮਾਨਸਾ, ਫਰੀਦਕੋਟ, ਬਠਿੰਡਾ, ਜੋ ਵੀ ਹੈਗੇ ਨੇ, ਸ਼੍ਰੋਮਣੀ ਕਮੇਟੀ ਅਤੇ ਆਪਣਾ ਐਸ ਐਸ ਡੀ ਸਕੂਲ ਅਤੇ ਹੋਰ ਸੰਸਥਾਵਾਂ ਨੇ ਮੈਂ ਪ੍ਰਾਈਵੇਟ ਕਰਨ ਜਾ ਰਿਹਾ। ਉਹਨੇ ਮੀਟਿੰਗ ਸੱਦ ਲਈ। ਜਦੋਂ ਟੀਚਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਕੈਪਟਨ ਨੇ ਇਹ ਕਰ ਦੇਣਾ, ਤਾਂ ਸਾਨੂੰ ਲੇਡੀ ਟੀਚਰ ਘਰਾਂ 'ਚੋਂ ਉਠਾ ਕੇ ਲਿਆਈਆਂ ਕਿ ਵੀਰ ਜੀ ਅੱਗੇ ਲੱਗੋ ਹੁਣ ਸਾਡੇ ਤੁਸੀਂ ਅਤੇ ਇਹ ਮਸਲਾ ਸਾਡਾ ਹੱਲ ਕਰਾਓ, ਨਹੀਂ ਅਸੀਂ ਗਏ। ਜਿਹੜੇ ਸਕੂਲ 'ਚੋਂ ਕਦੇ ਇੱਕ ਵੀ ਟੀਚਰ ਨਹੀਂ ਸੀ ਨਿਕਲਿਆ, ਤੇ ਉੱਥੋਂ ਅਸੀਂ ਦੋ ਬੱਸਾਂ ਭਰੀਆਂ। ਤਾਂ ਮਾਨਸਾ ਦੇ ਵਿੱਚ ਅਸੀਂ ਇਤਿਹਾਸਕ ਮੁਜ਼ਾਹਰਾ ਜਿਹੜਾ ਉਹ ਟੀਚਰਾਂ ਦਾ ਕੀਤਾ। ਇਕੱਲੇ ਮਾਨਸਾ 'ਚ ਨਹੀਂ ਹੋਇਆ, ਉਹ ਸਾਰੇ ਪੰਜਾਬ 'ਚ ਹੋਇਆ।
ਉਸ ਦਬਾਅ ਥੱਲੇ ਕੈਪਟਨ ਨੂੰ ਪਿੱਛੇ ਹਟਣਾ ਪਿਆ। ਸਕੂਲ ਜਿਵੇਂ ਸੀ ਉਸ ਤਰ੍ਹਾਂ ਰਹੇ। ਜਦੋਂ ਇਹ ਖਤਰਾ ਟਲਿਆ ਉਹ, ਤਾਂ ਟੀਚਰ ਦੁਬਾਰਾ ਜਿਹੜਾ ਹੈਗਾ ਉਹ ਸਟੇਟ ਸਕੂਲ 'ਤੇ ਆ ਗਏ। ਸੋ ਸਾਡਾ ਇਹ ਤਜਰਬਾ ਹੈ ਕਿ ਟੀਚਰ ਇੱਥੇ ਅੱਸੀ ਟੀਚਰ ਨੇ ਆਪਣੇ ਆਹ ਸਕੂਲ ਦੇ ਵਿੱਚ, ਹੋਰ ਵੀ ਬਥੇਰੇ ਪ੍ਰਾਇਮਰੀ ਸਕੂਲ ਸਕੂਲ ਹੈਗੇ ਨੇ।
ਬਸ ਉੱਥੋਂ ਖੱਬੇ ਰੋਂਗ ਸਾਈਡ ਹੀ ਆ ਗਈ।
ਮੈਂ ਸ਼ਾਇਦ ਹੀ ਪੰਜਾਬ ਦਾ ਕੋਈ ਸ਼ਹਿਰ ਹੋਵੇ ਜਿੱਥੇ ਮੁਜ਼ਾਹਰਾ ਧਰਨਾ ਨਾ ਕੀਤਾ ਹੋਵੇ, ਅੰਮ੍ਰਿਤਸਰ ਤੋਂ, ਅਜਨਾਲੇ ਤੋਂ ਲੈ ਕੇ ਹੋਰ ਤੋਂ ਲੈ ਕੇ। ਸਾਡਾ ਵਿੱਦਿਆ ਮੰਤਰੀ ਹੁੰਦਾ ਸੀ ਅਜਨਾਲਾ, ਇੱਕ ਵਾਰੀ ਅਸੀਂ ਅਜਨਾਲੇ ਕਰਕੇ ਆਏ ਸੀ। ਪਰ ਸ਼ਹਿਰ ਦਾ ਟੀਚਰ ਕਦੇ ਵੀ ਜਿਹੜਾ ਹੈਗਾ ਉਹ ਐਜੀਟੇਸ਼ਨ 'ਚ ਨਹੀਂ ਆਉਂਦਾ। ਉਹ ਕਿਉਂ ਨਹੀਂ ਆਉਂਦਾ, ਇਹਦੇ ਕਾਰਨ ਮੈਂ ਹੁਣ ਕਿਉਂਕਿ ਆਪਣਾ ਟਾਈਮ ਥੋੜ੍ਹਾ, ਮੈਂ ਇਸ ਕਾਰਨਾਂ ਦੇ ਵਿੱਚ ਨਹੀਂ ਜਾਂਦਾ। ਮੈਂ ਅੱਜ ਟੋਟਲ ਜਿਹੜੀ ਵਰਕਿੰਗ ਕਲਾਸ ਹੈ, ਮੈਂ ਜਿਹੜੀ ਇੱਕ ਦੋ ਮਿੰਟ ਗੱਲ ਕਰਨੀ ਹੈ, ਉਹ ਸਾਰੀ ਮਾਰ ਥੱਲੇ ਆ, ਜਿਹਦੇ ਵਿੱਚ ਮਜ਼ਦੂਰ ਵੀ ਨੇ, ਜਿਨ੍ਹਾਂ 'ਤੇ ਟੋਟਲ ਕਾਨੂੰਨ ਲਾ ਖਤਮ ਕਰਕੇ ਸਰਕਾਰ ਨੇ ਚਾਰ ਕੋਡ ਨੇ ਜਿਹੜੇ ਉਹ ਲਿਆਂਦੇ, ਉਹਨਾਂ ਦੀ ਕੋਈ ਪ੍ਰੋਟੈਕਸ਼ਨ ਹੈ ਜਿਹੜੀ ਉਹ ਨਹੀਂ ਰਹੀ। ਜੋ ਪਹਿਲਾਂ ਚੱਲਦਾ ਸੀ ਕਿ ਸੋਲਾਂ ਘੰਟੇ ਕੰਮ ਲਾਵਾਂਗੇ ਅਸੀਂ, ਉਹ ਦੁਬਾਰਾ ਫੇਰ ਮੁੜ ਕੇ ਅੱਠ ਘੰਟਿਆਂ ਤੋਂ ਉਹ ਬਾਰਾਂ ਘੰਟਿਆਂ 'ਤੇ। ਇਹ ਤੋਂ ਬਾਅਦ ਇੰਡਸਟਰੀਅਲਿਸਟਾਂ ਦੇ ਬਿਆਨ ਆਉਣ ਲੱਗ ਗਏ ਵੀ ਇਹ ਘਰ ਵਾਲੀਆਂ ਕੋਲੇ ਬੈਠੇ ਰਹਿੰਦੇ ਨੇ ਮਜ਼ਦੂਰ, ਇਹਨਾਂ ਸੋਲਾਂ ਘੰਟੇ ਕੰਮ ਲਿਆ ਕਰੋ ਇਹਨਾਂ ਤੋਂ। ਉਹ ਮੁੜ ਕੇ ਦੁਬਾਰਾ ਫੇਰ ਉਹੀ ਆ ਗਿਆ। ਠੀਕ ਹੈ ਜੀ। ਅਤੇ ਜਿਹੜੇ ਮੁਲਾਜ਼ਮ ਸੀਗੇ, ਇਕੱਲਾ ਮੁਲਾਜ਼ਮਾਂ ਦਾ ਡੀ ਏ ਉਹਨਾਂ ਨੇ ਡੀ ਲਿੰਕ ਨਹੀਂ ਕੀਤਾ ਹੈ, ਮੁਲਾਜ਼ਮਾਂ ਦੀ ਤਨਖਾਹ ਵੀ ਡੀ ਲਿੰਕ ਕੀਤੀ ਹੈ। ਜਿਹੜੇ ਮੁਲਾਜ਼ਮ ਵੀਹ ਸੱਤ ਵੀਹ ਤੋਂ ਬਾਅਦ ਦੇ ਭਰਤੀ ਨੇ, ਉਹ 'ਤੇ ਹੋਰ ਗ੍ਰੇਡ ਨੇ, ਪੋਸਟ ਸੇਮ ਹੈ ਉਹਦੀ, ਅਤੇ ਜਿਹੜੇ ਉਦੋਂ ਤੋਂ ਪਹਿਲਾਂ ਦੇ ਭਰਤੀ ਨੇ ਉਹ 'ਤੇ ਹੋਰ ਗ੍ਰੇਡ ਨੇ, ਪੋਸਟ ਸੇਮ ਹੈ ਉਹਦੀ। ਜਿਹੜੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਵਾਲੇ ਨੇ ਉਹਦੇ ਪੁਰਾਣੀ ਪੈਨਸ਼ਨ ਸਕੀਮ ਹੈ, ਜਿਹੜੇ ਬਾਅਦ ਵਾਲੇ ਨੇ ਉਹਦੇ ਨਵੀਂ ਪੈਨਸ਼ਨ ਸਕੀਮ ਹੈ। ਨਵੀਂ ਪੈਨਸ਼ਨ ਸਕੀਮ 'ਚ ਹੈ ਕੁਛ ਨਹੀਂ, ਕਿਸੇ ਨੂੰ ਅਠਾਰਾਂ ਹਜ਼ਾਰ ਵੀਹ ਹਜ਼ਾਰ ਤੋਂ ਵੱਧ ਹੈ ਜਿਹੜਾ ਉਹ ਪੈਸਾ ਨਹੀਂ ਮਿਲਦਾ, ਧਿਆਨ ਰੱਖਿਓ। ਸਾਨੂੰ ਜਿਹੜੀ ਪੈਨਸ਼ਨ ਮਿਲ ਰਹੀ ਹੈ ਉਹ ਨੌਨ ਪੇਈ ਹੈ, ਅਸੀਂ ਕੋਈ ਪੈਸਾ ਗੌਰਮੈਂਟ ਨੂੰ ਪੇ ਨਹੀਂ ਕੀਤਾ। ਪਰੰਤੂ ਤੁਸੀਂ ਪਹਿਲਾਂ ਪੇ ਕਰੋਗੇ, ਫਿਰ ਗੌਰਮੈਂਟ ਤੋਂ ਜਿਹੜਾ ਹੈਗਾ ਤੁਸੀਂ ਉਹ ਵਾਪਸ ਲਓਗੇ। ਸੈਂਤੀ ਭੱਤੇ ਨੇ ਜਿਹੜੇ ਕੱਟੇ ਗਏ, ਜਿਹਦੇ ਵਿੱਚੋਂ ਮੇਨ ਭੱਤਾ ਜਿਹੜਾ ਉਹ ਪੇਂਡੂ ਭੱਤਾ ਹੈ। ਇਹਦਾ ਕਾਫੀ ਵੱਡਾ ਇਨਸੈਂਟਿਵ ਸੀਗਾ ਮੁਲਾਜ਼ਮਾਂ ਵਾਸਤੇ ਅਤੇ ਜਿਹੜੇ ਪਿੰਡਾਂ 'ਚ ਕੰਮ ਕਰਦੇ ਸੀ, ਉਹ ਕੱਟਿਆ, ਉਹ ਨਹੀਂ ਮਿਲ ਰਿਹਾ। ਮੁਲਾਜ਼ਮਾਂ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਕੈਟਾਗਰੀਜ਼ ਨੇ ਉਹ ਬਣ ਗਈਆਂ। ਅਧਿਆਪਕਾਂ 'ਚ ਹਜ਼ਾਰਾਂ ਤਰ੍ਹਾਂ ਦੀਆਂ ਕੈਟਾਗਰੀਜ਼ ਨੇ, ਕੋਈ ਕਿੰਨੇ ਵਾਲਾ, ਕੋਈ ਕਿੰਨੇ ਵਾਲਾ, ਕੋਈ ਕਿੰਨੇ ਵਾਲਾ, ਸਭ ਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਨੇ ਵੱਖਰੀਆਂ ਵੱਖਰੀਆਂ ਨੇ। ਸੋ ਇਹ ਇੱਕ ਛੋਟਾ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਇਹ ਸਾਰਾ ਮਾਰ ਥੱਲੇ ਹੈ। ਇਹ ਇਤਿਹਾਸਕ ਤੌਰ 'ਤੇ ਮਾਰ ਥੱਲੇ ਇਹੀ ਕਲਾਸ ਰਹਿੰਦੀ ਹੈ ਹਮੇਸ਼ਾ, ਕਿਉਂਕਿ ਜਦੋਂ ਉੱਪਰਲੀ ਜਮਾਤ ਨੂੰ ਕੋਈ ਸੰਕਟ ਆਉਂਦਾ, ਹਮੇਸ਼ਾ ਉਹ ਆਪਦਾ ਭਾਰ ਹੈ ਜਿਹੜਾ ਹੇਠਾਂ ਸੁੱਟਦੇ ਨੇ, ਉਹ ਇੱਥੋਂ ਐਕਸਟ੍ਰੈਕਟ ਕਰਨ ਦੀ, ਇੱਥੋਂ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਦੁਬਾਰਾ ਸਮਾਂ ਫੇਰ ਉਹੀ ਜਿਹੜਾ ਗੇੜਾ ਦੇ ਕੇ ਆ ਗਿਆ।
ਸੋ ਦੁਬਾਰਾ ਜਿਹੜਾ ਸੰਘਰਸ਼ ਹੈ ਹੁਣ ਉਸੇ ਲੈਵਲ ਤੋਂ ਫੇਰ ਸ਼ੁਰੂ ਕਰਨਾ ਪੈਣਾ ਸਾਨੂੰ। ਇਹ ਦਸ ਬੰਦਿਆਂ ਨਾਲ, ਵੀਹ ਬੰਦਿਆਂ ਨਾਲ ਨਾ ਡੀਏ ਮਿਲੇ, ਠੀਕ ਹੈ, ਨਾ ਸਾਨੂੰ ਪੈਨਸ਼ਨ ਮਿਲੇ। ਇਹ ਧਿਆਨ ਰੱਖਿਓ, ਜਿੰਨਾ ਚਿਰ ਮੁਲਾਜ਼ਮਾਂ ਦੀ ਲਹਿਰ ਨਹੀਂ ਬਣਦੀ, ਇਹ ਬਹੁਤ ਵੱਡੇ ਮਸਲੇ ਨੇ। ਇੱਥੇ ਅੱਜ ਆਪ ਵਾਲਿਆਂ ਦੀ ਗੌਰਮੈਂਟ ਹੈ, ਕੱਲ੍ਹ ਨੂੰ ਇੱਥੇ ਕਾਂਗਰਸ ਦੀ ਗੌਰਮੈਂਟ ਵੀ ਆ ਸਕਦੀ ਹੈ, ਦਿੰਦੇ ਤੁਹਾਨੂੰ ਉਹ ਵੀ ਕੁਛ ਨਹੀਂ। ਸਾਡਾ ਬੇੜਾ ਕਾਂਗਰਸ ਨੇ ਬਿਠਾਇਆ, ਪਹਿਲਾਂ ਧਿਆਨ ਰੱਖਣ ਦੀ ਲੋੜ ਹੈ ਤੁਹਾਨੂੰ ਇਹ। ਤੇ ਆਪਣਾ ਉਦੋਂ ਪਹਿਲਾਂ ਅਕਾਲੀ ਸੀ, ਅਕਾਲੀਆਂ ਨੇ ਵੀ ਬੇੜਾ ਬਿਠਾਉਣ ਨੂੰ ਸਾਡਾ ਕੋਈ ਜਿਹੜਾ ਕਸਰ ਹੈ ਉਹ ਨਹੀਂ ਛੱਡੀ, ਚੌਥੀ ਤੇ ਰੱਖਿਆ ਆਉਂਦੀ ਕੋਈ ਦੀਂਦੀ ਨਹੀਂ ਮੈਨੂੰ। ਸੋ ਇਸ ਕਰਕੇ ਇਹਨਾਂ ਤੋਂ ਮੱਤ ਝਾਕ ਰੱਖੋ ਕਿ ਕੋਈ ਫਲਾਣੀ ਆ ਜੂਗੀ, ਸਾਡਾ ਕੋਈ ਭਲਾ ਕਰ ਜੂਗੀ। ਜਿੰਨੇ ਇਹ ਸੰਕਟ ਦੇ ਵਿੱਚ ਨੇ, ਇਹ ਤੁਹਾਡੀ ਕੋਈ ਪ੍ਰੋਬਲਮ ਹੈ ਜਿਹੜੀ ਉਹ ਹੱਲ ਕਰਨ ਦੀ ਪੋਜੀਸ਼ਨ ਦੇ ਵਿੱਚ ਇਹ ਨਹੀਂ ਹੈਗੇ, ਇਹ ਸਾਡਾ ਤਜਰਬਾ ਕਹਿੰਦਾ। ਇਸ ਕਰਕੇ ਇਕੱਠੇ ਹੋਣਾ, ਸਕੂਲਾਂ 'ਚ ਜਾਣਾ, ਤੁਸੀਂ ਟੀਚਰਾਂ ਨੂੰ ਸਮਝਾਉਣਾ, ਸਮਝਾਉਣ 'ਤੇ ਟਾਈਮ ਲੱਗਦਾ, ਮੱਥਾ ਪੱਚੀ ਲੱਗਦੀ ਹੈ, ਪਰ ਇਹਦਾ ਰਿਜ਼ਲਟ ਜ਼ਰੂਰ ਨਿਕਲਦਾ। ਅਸੀਂ ਉਹ ਬੰਦੇ ਆ ਜਿਨ੍ਹਾਂ ਨੇ ਗੌਰਮੈਂਟ ਟੀਚਰ ਯੂਨੀਅਨ 'ਚ ਵੀ ਕੰਮ ਕੀਤਾ ਤੇ ਡੀ ਟੀ ਐਫ ਜਦੋਂ ਅਸੀਂ ਬਣਾਇਆ ਉੱਨੀ ਸੌ ਛਿਆਸੀ ਦੇ ਵਿੱਚ ਅਸੀਂ ਬਣਾਇਆ ਇਹ, ਤੇ ਸਾਨੂੰ ਜਿਹੜੇ ਸਕੂਲਾਂ ਦੇ ਵਿੱਚ ਸਵਾਲ ਹੋਏ ਉਸ ਟਾਈਮ ਦੇ ਵਿੱਚ, ਸਾਡੇ ਕੋਲ ਸਾਈਕਲ ਹੁੰਦੇ ਤੇ ਮੇਰਾ ਸਟੂਡੈਂਟ ਬੈਠਾ, ਉਹ ਬੈਠਾ ਆਪਣਾ ਝੱਬਰ ਡਾਈਟ ਦਾ, ਤੇ ਆਪਣਾ ਛਿਆਸੀ ਦੇ ਵਿੱਚ ਜਿਵੇਂ ਡੀ ਟੀ ਐਫ ਅਸੀਂ ਬਣਾਇਆ, ਇਹਨੂੰ ਅਸੀਂ ਖੜ੍ਹਾ ਕੀਤਾ ਡੀ ਟੀ ਐਫ ਨੂੰ, ਜੋ ਸਾਨੂੰ ਸਵਾਲ ਝੱਲਣੇ ਪਏ ਸਾਨੂੰ ਪਤਾ ਹੈ। ਉਹਨਾਂ ਸਾਰੇ ਟਾਈਮ ਸਕੂਟਰ ਤਾਂ ਕਿਸੇ ਕੋਲੇ ਹੁੰਦਾ ਨਹੀਂ ਸੀਗਾ ਤੇ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਸਾਈਕਲ ਚਲਾਉਂਦੇ ਸੀ ਉਹਨਾਂ ਉਹਨਾਂ ਟਾਈਮਾਂ ਦੇ ਵਿੱਚ। ਇਹ ਡੀ ਟੀ ਐਫ ਬਣਾਇਆ, ਪਰ ਜੇ ਟੁੱਟਿਆ ਜਦੋਂ ਇਹ, ਸਾਨੂੰ ਬਹੁਤ ਦੁੱਖ ਹੋਇਆ ਵੀ ਬਹੁਤ ਮਾੜੀ ਗੱਲ ਹੋਈ ਹੈ। ਚਲੋ ਇਹ ਕਈ ਵਾਰੀ ਅਨਅਵੋਇਡੇਬਲ ਸਰਕਮਸਟੈਂਸ ਸਰਕਮਸਟੈਂਸ ਡਿਵੈਲਪ ਹੋ ਜਾਂਦੇ ਨੇ, ਜਿਹਨੂੰ ਟੁੱਟਦੇ ਰਹਿੰਦੀਆਂ ਨੇ, ਦੁੱਖ ਹੋਇਆ, ਨਹੀਂ ਟੁੱਟਣਾ ਚਾਹੀਦਾ ਸੀਗਾ। ਸੋ ਇਕੱਠੇ ਹੋ ਸਾਰੇ, ਸਾਰੇ ਟੀਚਰ ਇਕੱਠੇ ਹੋਣਗੇ, ਫੇਰ ਹੀ ਤੁਹਾਡੀਆਂ ਜਿਹੜੀਆਂ ਡਿਮਾਂਡਸ ਨੇ ਉਹ ਪੂਰੀਆਂ ਹੋਣਗੀਆਂ।